Welcome to Khanna News Live. ਲੋਹਾ ਨਗਰੀ ਵਿਖੇ ਲੰਘੀ 28 ਅਪ੍ਰੈਲ ਦੀ ਰਾਤ ਨੂੰ ਪ੍ਰਵਾਸੀ ਮਜ਼ਦੂਰ ਦੇ ਹੋਏ ਕਤਲ ਦੇ ਮਾਮਲੇ ਨੂੰ ਗੋਬਿੰਦਗੜ੍ਹ ਪੁਲਿਸ ਨੇ 48 ਘੰਟਿਆਂ ਵਿੱਚ ਸੁਲਝਾਉਂਦੇ ਹੋਏ ਮ੍ਰਿਤਕ ਪ੍ਰਵਾਸੀ ਪ੍ਰਮੋਦ ਦੀ ਪਤਨੀ ਪੂਜਾ ਰਾਣੀ ਅਤੇ ਉਸ ਦੇ ਆਸ਼ਿਕ ਪ੍ਰਵੀਨ ਭਾਰਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਪੀਡੀ ਰਕੇਸ਼ ਯਾਦਵ ਨੇ ਦੱਸਿਆ ਕਿ ਦੋਵੇਂ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਯਾਦਵ ਨੇ ਦੱਸਿਆ ਕਿ 28 ਅਪ੍ਰੈਲ ਦੀ ਸ਼ਾਮ ਨੂੰ 8 ਵਜੇ ਜਦੋਂ ਮ੍ਰਿਤਕ ਪ੍ਰਮੋਦ ਕੁਮਾਰ ਆਪਣੀ ਫੈਕਟਰੀ ਤੋਂ ਬਾਹਰ ਨਿਕਲਿਆ ਤਾਂ ਉਸ ਦੇ ਨਾਲ ਮੋਟਰਸਾਈਕਲ ਤੇ ਪ੍ਰਵੀਨ ਭਾਰਤੀ ਵੀ ਸਵਾਰ ਹੋ ਗਿਆ। ਉਹਨਾਂ ਦੱਸਿਆ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਇਸ ਕਤਲ ਦੀ ਸਾਜ਼ਿਸ਼ ਪ੍ਰਵੀਨ ਭਾਰਤੀ ਦੇ ਨਾਲ ਮ੍ਰਿਤਕ ਦੀ ਪਤਨੀ ਪੂਜਾ ਦੇਵੀ ਨੇ ਬਣਾਈ ਸੀ ਅਤੇ ਦੋਵੇਂ ਪੜ੍ਹਾਈ ਦੌਰਾਨ ਇਕੱਠੇ ਪੜ੍ਹਦੇ ਸਨ ਅਤੇ ਦੋਵੇਂ ਹੀ ਕਥਿਤ ਆਰੋਪੀ ਮ੍ਰਿਤਕ ਨੂੰ ਆਪਣੇ ਰਾਹ ਦਾ ਰੋੜਾ ਮੰਨਦੇ ਸਨ।
28 ਤਾਰੀਖ ਦੀ ਰਾਤ ਇਨਫੋਰਮੇਸ਼ਨ ਮਿਲੀ ਸੀ ਐਸਐਚਓ ਮੰਡੀ ਗੋਬਿੰਦਗੜ੍ਹ ਮਲਕੀਤ ਸਿੰਘ ਜੀ ਨੂੰ ਕਿ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਹਾਈਵੇ ਉਸ ਦੇ ਨੇੜੇ ਕਿਸੇ ਮੋਟਰਸਾਈਕਲ ਤੇ ਜਾਂਦੇ ਬੰਦੇ ਤੇ ਹਮਲਾ ਕੀਤਾ ਗਿਆ ਹੈ, ਉਹਦਾ ਗਲਾ ਰੇਤਾ ਗਿਆ ਹੈ, ਉਹਦੇ ਉੱਤੇ ਅਟੈਕ ਹੋਇਆ। ਸੇਮ ਇਨਫੋਰਮੇਸ਼ਨ ਸਾਡੇ ਕੋਲ 112 ਤੇ ਵੀ ਆਈ। ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਐਸਐਚਓ ਮੰਡੀ ਗੋਬਿੰਦਗੜ੍ਹ ਮੌਕੇ ਤੇ ਪਹੁੰਚੇ। ਪਹੁੰਚ ਕੇ ਇਹਨਾਂ ਨੇ ਉੱਥੇ ਉਸ ਦੀ ਫੋਟੋਗ੍ਰਾਫੀ ਕੀਤੀ, ਇਮੀਡੀਏਟਲੀ ਐਂਬੂਲੈਂਸ ਬੁਲਾਈ ਔਰ ਬੁਲਾ ਕੇ ਬੰਦੇ ਨੂੰ ਲੈ ਕਰਕੇ ਹਸਪੀਟਲ ਪਹੁੰਚੇ। ਜਦੋਂ ਹਸਪੀਟਲ ਪਹੁੰਚੇ, ਉੱਥੇ ਡਾਕਟਰਸ ਨੇ ਬਰੋਟ ਡੈਡ ਡਿਕਲੇਅਰ ਕੀਤਾ। ਉਹਦੇ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਉਸ ਦੀ ਆਇਡੈਂਟੀਟੀ ਵੈਰੀਫਾਈ ਕਰਨ ਦੀ। ਜਦੋਂ ਉਹ ਆਇਡੈਂਟੀਫਾਈ ਹੋਇਆ ਤਾਂ ਉਹ ਪ੍ਰਮੋਦ ਕੁਮਾਰ ਇਕਬਾਲ ਨਗਰ ਦਾ ਰਹਿਣ ਵਾਲਾ ਹੈ, ਮੰਡੀ ਗੋਬਿੰਦਗੜ੍ਹ ਦਾ ਹੈ। ਉੱਥੇ ਉਸ ਦੇ ਬਾਅਦ ਉਸਦੇ ਜਿਹੜੀ ਵਾਈਫ ਹੈ, ਉਹ ਵੀ ਹਸਪੀਟਲ ਆ ਗਈ ਸੀ। ਇਸ ਦੇ ਬਾਅਦ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਖ-ਵੱਖ ਟੀਮਾਂ ਬਣਾਈ ਗਈ, ਜਿਸ 'ਚ ਸੀਆਈਏ ਮੰਡੀ ਗੋਬਿੰਦਗੜ੍ਹ ਦੀ ਆਪਣੀ ਟੀਮ, ਇਹ ਟੀਮ ਨੇ ਡੀਐਸਪੀ ਅਮਲੋਹ ਰਾਜੇਸ਼ ਛਿੱਬੜ ਸਾਹਿਬ ਦੀ ਨਿਗਰਾਨੀ ਹੇਠ ਕੰਮ ਕੀਤਾ ਹੈ, ਇਹਨਾਂ ਦੇ ਸੁਪਰਵਿਜ਼ਨ ਕੰਮ ਕੀਤਾ ਹੈ। ਔਰ ਮੈਂ ਦੱਸਣਾ ਚਾਹੁੰਦਾ, ਬਹੁਤ ਹੀ ਚੰਗਾ ਕੰਮ ਕੀਤਾ ਹੈ, ਬੜੇ ਸਾਇੰਟੀਫਿਕ ਢੰਗ ਨਾਲ ਕੀਤਾ ਹੈ। ਟੈਕਨੀਕਲ ਡਾਟਾ ਇਕੱਠਾ ਕੀਤਾ, ਡਿਜੀਟਲ ਡਾਟਾ ਇਕੱਠਾ ਕੀਤਾ, ਉਹਦੇ ਬਾਅਦ ਉਸ ਦਾ ਬੜਾ ਚੰਗਾ ਇਨਵੈਸਟੀਗੇਸ਼ਨ ਕੀਤਾ ਹੈ। ਔਰ ਜਦੋਂ ਇਨਵੈਸਟੀਗੇਸ਼ਨ ਕੀਤਾ ਹੈ ਤਾਂ ਪਤਾ ਲੱਗਾ ਕਿ ਇਹ ਜਿਹੜਾ ਪ੍ਰਮੋਦ ਕੁਮਾਰ ਹੈ, ਇਹ ਵਰੁਣ ਸਟੀਲ ਜਿਹੜੀ ਇੰਡਸਟਰੀ ਹੈ, ਉੱਥੇ ਇਹ ਕੰਮ ਕਰਦਾ ਹੈ। ਇਹਦੀ ਜਿਹੜੀ ਸ਼ਿਫਟ ਹੈ, ਉਹ 8 ਵਜੇ ਪੂਰੀ ਹੁੰਦੀ ਸੀ। ਇਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਚ ਪਾਇਆ ਕਿ ਇਸ ਦੀ ਸ਼ਿਫਟ ਪੂਰੀ ਹੋਣ ਤੋਂ ਆਧਾ ਪੌਣਾ ਘੰਟਾ ਪਹਿਲੇ ਹੀ ਕੋਈ ਬੰਦਾ ਫੈਕਟਰੀ ਦੇ ਨੇੜੇ ਇਹਦਾ ਵੇਟ ਕਰ ਰਿਹਾ ਸੀ। ਉਹ ਜਦੋਂ ਇਸ ਦੀ ਸ਼ਿਫਟ ਪੂਰੀ ਹੋਈ, ਇਹ ਬਾਹਰ ਨਿਕਲਾ, ਉਹਨੇ ਇਸ ਬੰਦੇ ਤੋਂ ਲਿਫਟ ਲਈ, ਪ੍ਰਮੋਦ ਕੁਮਾਰ ਤੋਂ। ਲਿਫਟ ਲੈ ਕਰਕੇ ਉਹ ਜਦੋਂ 2-4 ਕਿਲੋਮੀਟਰ ਅੱਗੇ ਗਏ, ਜਿੱਥੇ ਉਸ ਨੂੰ ਥਾਂ ਮਿਲੀ, ਚੰਗੀ ਸੁਨਸਾਨ ਜਗ੍ਹਾ ਮਿਲੀ, ਉਹਨੇ ਇਸ ਤੇ ਹਮਲਾ ਕਰਤਾ।
ਔਰ ਹਮਲਾ ਬੜਾ ਬੜਾ ਘਿਨੌਣਾ ਹਮਲਾ ਕੀਤਾ, ਉਸ ਦਾ ਗਲਾ ਰੇਤਿਆ, ਉਸ ਤੇ ਕਾਫੀ ਸਟੈਬਿੰਗ ਕੀਤੀ, ਉਹਦੇ ਪੇਟ ਤੇ ਵੀ, ਉਹਦੇ ਛਾਤੀ ਤੇ ਵੀ ਔਰ ਗਲੇ ਤੇ ਵੀ। ਉੱਥੇ ਜਿਹੜੀ ਜਨਰਲ ਪਬਲਿਕ ਸੀਗੀ, ਸ਼ਾਇਦ ਉਹਨਾਂ ਦਾ ਡਰ ਜਾਂ ਜਿਹੜੇ ਆਂਦੇ ਜਾਂਦੇ ਬੰਦੇ ਸੀਗੇ, ਉਹ ਡਰ ਦੇ ਕਰਕੇ ਉਹ ਉੱਥੇ ਭੱਜ ਗਿਆ। ਉਹਦੇ ਇੱਕ ਦੋ ਜਿਹੜੇ ਪ੍ਰੂਫ ਸੀਗੇ, ਉਹ ਉੱਥੇ ਹੀ ਰਹਿ ਗਏ। ਐਸਐਚਓ ਨੇ, ਇਹਨਾਂ ਦੀ ਟੀਮ ਨੇ ਉੱਥੇ ਪ੍ਰੂਫ ਕਲੈਕਟ ਕੀਤੇ। ਉਸ ਦੇ ਬਾਅਦ ਵੈਰੀਫਾਈ ਕੀਤਾ ਕਿ ਉਹ ਜਿਹੜਾ ਜਿਸਨੇ ਹਮਲਾ ਕੀਤਾ ਸੀ, ਉਹਦਾ ਨਾਮ ਪ੍ਰਵੀਨ ਭਾਰਤੀ ਸੀ। ਇਹ ਜਿਹੜਾ ਪ੍ਰਵੀਨ ਭਾਰਤੀ ਅੰਬਲੇ ਮਾਜਰੇ ਦਾ ਰਹਿਣ ਵਾਲਾ ਹੈ। ਜਦੋਂ ਇਸ ਦੇ ਬਾਅਦ ਬੰਦੇ ਦੀ ਹੋਰ ਪੁੱਛਗਿੱਛ ਕੀਤੀ ਗਈ, ਇਹਨਾਂ ਦੇ ਰਿਲੇਟਿਵ, ਯਾਰ ਦੋਸਤ ਔਰ ਜਿਹੜੀ ਵੀ ਡਾਟਾ ਇਕੱਠਾ ਕੀਤਾ ਗਿਆ ਸੀ, ਉਹ ਸਾਰਾ ਡਾਟਾ ਇਕੱਠਾ ਕਰਕੇ ਇਹ ਪਤਾ ਲੱਗਾ ਕਿ ਪ੍ਰਵੀਨ ਭਾਰਤੀ ਦਾ ਇਹ ਜਿਹੜਾ ਮ੍ਰਿਤਕ ਹੈਗਾ ਪ੍ਰਮੋਦ ਕੁਮਾਰ, ਇਸ ਦੀ ਵਾਈਫ ਦੇ ਨਾਲ ਨਾਜਾਇਜ਼ ਸੰਬੰਧ ਸੀ। ਇਹ ਜਿਹੜੀ ਪੂਜਾ ਦੇਵੀ ਇਸ ਦੀ ਵਾਈਫ ਹੈ। ਪੂਜਾ ਦੇਵੀ ਜਿਹੜੀ ਵੀ ਇਨਫੋਰਮੇਸ਼ਨ ਕਲੈਕਟ ਕਰਦੀ ਸੀ ਆਪਣੇ ਹਸਬੈਂਡ ਦੀ ਲੋਕੇਸ਼ਨ ਬਾਰੇ, ਉਹ ਇਨਫੋਰਮੇਸ਼ਨ ਨਾਲ ਦੇ ਨਾਲ ਦੱਸਦੀ ਸੀ ਪ੍ਰਵੀਨ ਭਾਰਤੀ ਨੂੰ। ਉਹਨੇ ਹੀ ਇਹ ਸਾਰੀ ਇਨਫੋਰਮੇਸ਼ਨ ਇਸ ਨੂੰ ਦਿੱਤੀ ਹੈ, ਕਿੰਨੇ ਵਜੇ ਬਾਹਰ ਆਣਾ ਹੈ, ਕਿੱਥੇ ਤੁਹਾਨੂੰ ਮਿਲਣਾ ਹੈ, ਔਰ ਉਸ ਹਿਸਾਬ ਨਾਲ ਇਹ ਦੋਨੋਂ ਦੇ ਨਾਜਾਇਜ਼ ਸੰਬੰਧ ਕਾਰਨ ਉਹਦਾ ਕਤਲ ਕਰਾਇਆ ਗਿਆ। ਦੇਖੋ, ਇਹਨਾਂ ਦੀ ਅਰੈਸਟ ਕੱਲ ਹੋਈ ਹੈ ਔਰ ਅਜੇ ਬਾਕੀ ਜਿਹੜੀ ਗੱਲਾਂ ਹੈ, ਬੈਕਗ੍ਰਾਉਂਡ ਜਿਹੜਾ ਹੈਗਾ ਇਹਨਾਂ ਦਾ, ਇਹ ਬਿਹਾਰ ਦੇ ਰਹਿਣ ਵਾਲੇ ਹੈ ਸਾਰੇ, ਤਾਂ ਉੱਥੇ ਦਾ ਜਿਹੜਾ ਬੈਕਗ੍ਰਾਉਂਡ ਹੈ, ਕਦੋਂ ਤੋਂ ਇਹ ਨਾਲ ਸੀਗੇ, ਕਦੋਂ ਤੋਂ ਨਹੀਂ ਸੀਗੇ, ਉਹ ਸਾਰਾ ਵੈਰੀਫਾਈ ਕਰਨਾ। ਜਿਹੜਾ ਹੁਣ ਤੱਕ ਪਤਾ ਲੱਗਾ, ਇਹ ਸ਼ਾਇਦ ਇੱਕ ਹੀ ਸਕੂਲ ਚ ਪੜ੍ਹਦੇ ਸੀ। ਇਹ ਪੇਸ਼ ਕਰਨਾ ਹੈ ਜੀ, ਪੁਲਿਸ ਰਿਮਾਂਡ लेंगे ਔਰ ਉਹਦੇ ਬਾਅਦ ਫਰਦਰ ਇਨਵੈਸਟੀਗੇਸ਼ਨ ਕਰਾਂਗੇ। ਜਾਂ ਹੋਰ ਵੀ ਕੋਈ ਬੰਦੇ ਹੁੰਦੇ ਹੈ ਜਾਂ ਹੋਰ ਕੋਈ ਕਾਰਨ ਆਉਂਦੇ ਹੈ, ਉਹ ਆਪਾਂ ਤੁਹਾਨੂੰ ਦੱਸਾਂਗੇ।
ਮੰਡੀ ਗੋਬਿੰਦਗੜ੍ਹ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।